ਸਤਿ ਸ਼੍ਰੀ ਅਕਾਲ ਦੋਸਤੋ, GBC UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ। ਖੇਤੀਬਾੜੀ ਦੀ ਗੱਲ ਕਰੀਏ ਤਾਂ ਖੇਤੀਬਾੜੀ ਇੱਕ ਜਿਹੜਾ ਜ਼ਰੀਆ ਦੇਸ਼ ਦੀ ਕਿਸਾਨੀ ਦੇ ਨਾਲ ਜੋ ਸੰਬੰਧਿਤ ਹੈ, ਉਸ ਦੇ ਰਿਗਾਰਡਿੰਗ ਅਸੀਂ ਗੱਲ ਕਰਾਂਗੇ। ਖੇਤੀਬਾੜੀ ਵਿਭਾਗ ਦੇ ਵਿੱਚ ਆਮ ਤੌਰ 'ਤੇ ਦੇਖਿਆ ਜਾਂਦਾ ਕਿ ਫਸਲਾਂ ਤੋਂ ਬਾਅਦ ਬਾਗਬਾਨੀ ਕਿਸਾਨਾਂ ਵੱਲੋਂ ਕੀਤੀ ਜਾਣੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਉਸ ਬਾਰੇ ਜਿਹੜੀ ਨੌਲੇਜ ਹੈ ਘੱਟ ਹੋਣ ਦੇ ਕਾਰਨ ਜਿਹੜਾ ਬਾਗਬਾਨੀ ਦਾ ਝਾੜ ਹੈ ਉਹ ਘੱਟ ਜਾਂਦਾ। ਅਤੇ ਇਸ ਦੇ ਮੱਦੇਨਜ਼ਰ ਅੱਜ ਅਸੀਂ ਪਹੁੰਚੇ ਹਾਂ ਖੇਤੀ ਵਿਭਾਗ ਦੇ ਵਿੱਚ ਅਤੇ ਸਾਡੇ ਨਾਲ ਖੇਤੀ ਅਫਸਰ ਡਾਕਟਰ ਜਤਿਨ ਵਸ਼ਿਸ਼ਟ ਜੀ ਹਾਜ਼ਰ ਨੇ ਅਤੇ ਉਹ ਸਾਰੇ ਪਲੈਨਸ, ਸਾਰੇ ਦਵਾਈਆਂ ਦੇ ਛਿੜਕਾਅ ਕਿਵੇਂ ਕਰਨੇ ਨੇ, ਕਿੱਦਾਂ ਉਹਨਾਂ ਦੀ ਦੇਖਭਾਲ ਕਰਨੀ ਹੈ, ਇਸ ਬਾਰੇ ਅਸੀਂ ਵਿਚਾਰ ਚਰਚਾ ਇਹਨਾਂ ਨਾਲ ਕਰਾਂਗੇ ਤਾਂ ਜੋ ਖੇਤੀ ਦਾ ਜੋ ਝਾੜ ਹੈ ਉਹ ਵਧੀਆ ਅਤੇ ਕਿਸਾਨਾਂ ਨੂੰ ਉਹਦਾ ਲਾਭ ਮਿਲ ਸਕੇ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ GBC UPDATE ਦੇ ਵਿੱਚ ਜੀ।
ਹਾਂਜੀ, thank you ਜੀ।
ਜੀ ਸਰ, ਕੀ ਕਹਿਣਾ ਚਾਹੋਗੇ, ਜ਼ਿਮੀਂਦਾਰ ਜਿਹੜਾ ਉਹ ਝੋਨਾ ਅਤੇ ਕਣਕ ਤੱਕ ਹੀ ਸੀਮਤ ਸੀ, ਉਸ ਤੋਂ ਬਾਅਦ ਹੁਣ ਬਾਗਬਾਨੀ ਦੀ ਗੱਲ ਕਰੀਏ ਤਾਂ ਵੱਖ-ਵੱਖ ਤਰ੍ਹਾਂ ਦੇ ਫਲ ਬੂਟਿਆਂ ਦੇ ਬਾਗ ਲਾਏ ਜਾਂਦੇ ਨੇ, ਪਰ ਝਾੜ ਦੀ ਗੱਲ ਕਰੀਏ ਤਾਂ ਝਾੜ ਜਿਹੜਾ ਉਹ ਘਟਣਾ ਸ਼ੁਰੂ ਹੋ ਗਿਆ। ਅਤੇ ਕੀ ਕਾਰਨ ਇਹਦੇ ਹੁੰਦੇ ਨੇ? ਕੋਈ ਦਵਾਈਆਂ ਦੇ ਇੱਕ ਅਸਰ ਕਾਰਨ ਜਾਂ ਦਵਾਈਆਂ ਨੌਲੇਜ ਦੀ ਘਾਟ ਕਾਰਨ ਜਾਂ ਕਈ ਵਾਰੀ ਕੋਈ ਬਿਮਾਰੀ ਲੱਗ ਜਾਂਦੀ ਹੈ ਉਹਨਾਂ ਪੌਦਿਆਂ ਨੂੰ, ਕੀ ਕਾਰਨ ਹੋ ਸਕਦੇ ਨੇ ਅਤੇ ਕਿੱਦਾਂ ਦੇ ਸੁਝਾਅ ਤੁਸੀਂ ਦਿਓਗੇ?
ਦੇਖੋ ਜੀ, ਪੰਜਾਬ ਦੀ ਜਿਹੜੀ ਖੇਤੀਬਾੜੀ ਆ ਉਹ ਸ਼ੁਰੂ ਤੋਂ ਹੀ ਬਹੁਤ ਉੱਤਮ ਰਹੀ ਆ। ਜੇ ਮੈਂ ਇੰਡੀਆ ਦੀ ਅਦਰ ਸਟੇਟਸ ਨਾਲ ਕੰਪੈਰੀਜ਼ਨ ਕਰਾਂ, ਸਾਡੇ ਬਜ਼ੁਰਗ ਸ਼ੁਰੂ ਤੋਂ ਖੇਤੀ ਕਰਦੇ ਆਏ ਆ। ਸਾਲ ਦੇ ਸਾਲ ਬੀਤਦੇ ਗਏ, ਨਵੀਆਂ ਨਵੀਆਂ ਇਨਵੈਂਸ਼ਨਸ ਐਗਰੀਕਲਚਰ ਦੇ ਵਿੱਚ ਆਉਂਦੀਆਂ ਰਹੀਆਂ ਅਤੇ ਸਾਡੇ ਖੇਤੀ ਮਾਹਰ ਹੋ ਗਏ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਹੋ ਗਏ, ਇਹ ਕਿਸਾਨਾਂ ਨੂੰ ਸਮੇਂ ਸਮੇਂ 'ਤੇ ਦੱਸਦੇ ਰਹਿੰਦੇ ਨੇ, ਜਾਗਰੂਕ ਕਰਦੇ ਰਹਿੰਦੇ ਨੇ। ਅਤੇ ਜੇ ਮੈਂ ਹੁਣ ਨੋਰਮਲ ਗੱਲ ਕਰਾਂ ਕਿ ਆਪਾਂ ਇਸ ਬੇਸ ਤੋਂ ਸ਼ੁਰੂ ਕਰੀਏ ਕਿ ਜੇ ਸਾਡਾ ਕੋਈ ਬੂਟਾ ਆ ਤਾਂ ਉਹਦੇ ਲਈ 17 ਅਸੈਂਸ਼ੀਅਲ ਐਲੀਮੈਂਟਸ ਹੁੰਦੇ ਨੇ, ਇੱਕ 17 ਤੱਤ ਹੁੰਦੇ ਨੇ ਜਿਹੜੇ ਜ਼ਰੂਰੀ ਹੁੰਦੇ ਨੇ ਬੂਟੇ ਦੀ ਗਰੋਥ ਲਈ। ਜੇ ਮੈਂ ਗੱਲ ਕਰਾਂ ਮੇਨਲੀ ਜਿਹੜੇ ਮੇਨ ਨਿਊਟਰੀਐਂਟ ਹੁੰਦੇ ਨੇ ਕਾਰਬਨ, ਹਾਈਡਰੋਜਨ ਅਤੇ ਆਕਸੀਜਨ, C, H ਅਤੇ O, ਇਹ ਸਾਨੂੰ ਜਿਹੜੇ ਸਾਡੀ ਹਵਾ ਅਤੇ ਪਾਣੀ 'ਚੋਂ ਮਿਲਦੇ ਆ। ਅਤੇ ਇੱਕ ਸ਼ਲੋਕ ਵੀ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਤੇ ਮਤਲਬ ਜਿਹੜਾ ਪਵਨ ਗੁਰੂ, ਆਪਾਂ ਹਵਾ ਨੂੰ ਗੁਰੂ ਮੰਨਦੇ ਹਾਂ ਅਤੇ ਧਰਤੀ ਨੂੰ ਆਪਣੀ ਮਾਂ ਮੰਨਦੇ ਹਾਂ, ਕਿਉਂਕਿ ਧਰਤੀ ਨੂੰ ਆਪਾਂ ਮਾਂ ਮੰਨਦੇ ਹਾਂ ਕਿ ਸਾਡੀ ਜਿਹੜੇ ਉਪਜਾਊ ਸ਼ਕਤੀ ਆ ਮਿੱਟੀ ਦੀ, ਜਿੰਨੇ ਆਪਣੇ ਪਲਾਂਟਸ ਆ ਸਾਰੇ ਮਿੱਟੀ 'ਚੋਂ ਹੀ ਉਪਜਨ ਹੁੰਦੇ ਆ, ਉਹੀ ਆਪਾਂ ਖਾਂਦੇ ਹਾਂ, ਉਹੀ ਸਾਡੇ ਨਾਲ ਉਹਦੇ ਢਿੱਡ ਭਰਦੇ ਨੇ। ਅਤੇ ਇਹ ਮੈਂ ਗੱਲ ਕਰਾਂ ਅਤੇ ਜੇ ਮਾਈਕਰੋ ਨਿਊਟਰਸ ਹੁੰਦੇ ਨੇ ਸਾਡੇ N, P ਅਤੇ K, calcium, magnesium, sulphur. ਜਾਂ NPK ਦੀ ਗੱਲ ਕਰਾਂ, ਐਨ 'ਤੇ ਮਤਲਬ ਨਾਈਟ੍ਰੋਜਨ। ਜਿਹੜੇ ਕਿਸਾਨ ਵੀਰ ਸਾਡੇ ਯੂਰੀਆ ਪਾਉਂਦੇ ਨੇ ਫਸਲਾਂ ਨੂੰ, ਯੂਰੀਆ ਦੇ ਵਿੱਚ 46% ਨਾਈਟ੍ਰੋਜਨ ਹੁੰਦੀ ਆ ਅਤੇ ਉਹ ਨਾਈਟ੍ਰੋਜਨ ਦੀ ਘਾਟ ਜਿਹੜੀ ਯੂਰੀਆ ਤੋਂ ਪੂਰੀ ਕਰਦੇ ਆ। ਅਤੇ ਅਗਲਾ ਮਾਈਕਰੋ ਨਿਊਟਰਨ ਹੁੰਦਾ ਆ ਫੋਸਫੋਰਸ। ਫੋਸਫੋਰਸ ਆਪਣੇ ਮੇਨਲੀ ਕਿਸਾਨ ਵੀਰ ਜਿਹੜੇ ਆ ਉਹ ਆਪਣੀ DAP, di ammonium phosphate ਤੋਂ ਪੂਰਾ ਕਰਦੇ ਨੇ।
ਅਤੇ ਐਵੇਂ ਜੇ ਮੈਂ ਪੋਟਾਸ਼ ਦੀ ਗੱਲ ਕਰਾਂ ਤਾਂ ਪੋਟਾਸ਼, ਮੂਰੇਟ ਆਫ ਪੋਟਾਸ਼ ਹੋ ਗਏ, ਹੋਰ ਅਲਟਰਨੇਟਿਵ ਮੈਂ ਪੋਟਾਸ਼ ਡਰਾਈਵ ਫਰੋਮ ਮੋਲਾਸਿਸ ਅੱਜ ਕੱਲ੍ਹ ਚੱਲਦੀ ਆ। ਇੱਦਾਂ ਦੇ ਜਿਹੜੇ ਕੈਮੀਕਲਸ ਨੇ ਉਹ ਫਾਰਮਰ ਯੂਜ਼ ਕਰਦੇ ਆ ਐਜ਼ ਏ ਇਨਪੁਟ ਆਪਣੀ ਫਸਲ ਦੇ ਉਤਪਾਦਨ ਨੂੰ ਵਧਾਉਣ ਲਈ। ਸੋ ਮੈਂ ਜੇ ਗੱਲ ਕਰਾਂ ਕਿ ਇੱਕ secondary nutrient calcium, magnesium, sulphur ਹੋ ਗਏ, ਤਾਂ ਇਹ ਤੋਂ ਇਲਾਵਾ ਮੈਂ ਟੋਟਲ 17 ਐਲੀਮੈਂਟ ਤੁਹਾਨੂੰ ਦੱਸੇ ਸੀ, ਜਿਹਦੇ ਵਿੱਚੋਂ ਤਿੰਨ ਤਾਂ ਹੋ ਗਏ ਕਾਰਬਨ, ਹਾਈਡਰੋਜਨ, ਆਕਸੀਜਨ, ਅਤੇ ਬਾਕੀ ਜਿਹੜੇ ਬਚੇ 14, ਉਹਦੇ ਵਿੱਚ ਤਿੰਨ ਮੈਕਰੋਨਿਊਟਰੈਂਟਸ ਪ੍ਰਾਇਮਰੀ ਆ ਗਏ, ਤਿੰਨ ਸੈਕੰਡਰੀ ਮੈਕਰੋਨਿਊਟਰੈਂਟਸ ਆ ਗਏ, ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ, ਅਤੇ ਬਾਕੀ ਮਾਈਕਰੋਨਿਊਟਰੈਂਟਸ ਹੁੰਦੇ ਆ, ਜਿੱਦਾਂ ਆਇਰਨ ਹੋ ਗਿਆ, ਮੈਗਨੀਜ਼ ਹੋ ਗਿਆ, ਜ਼ਿੰਕ ਹੋ ਗਈ, ਕੋਪਰ ਹੋ ਗਿਆ, ਮੋਲੀਬੈਡਨਮ ਹੋ ਗਿਆ। ਸੋ ਇੱਦਾਂ ਦੇ ਜਿਹੜੇ ਮਾਈਕਰੋਨਿਊਟਰੈਂਟ ਆ, ਇਹ ਮਤਲਬ ਇਹ ਟੋਟਲ 17 ਦੇ 17 ਐਲੀਮੈਂਟ ਆ ਜਿਹੜੇ ਇਹ ਸਾਰੇ ਸਾਡੇ ਜਿਹੜੀ ਪਲਾਂਟ ਦੀ ਗਰੋਥ ਨੂੰ, ਉਹ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਲਈ ਹੈਲਪ ਕਰਦੇ ਨੇ। ਅਤੇ ਜੇ ਆਪਾਂ ਗੱਲ ਕਰਦੇ ਹਾਂ ਮਿੱਟੀ ਦੇ ਟੈਸਟ ਦੀ, ਸੋਇਲ ਟੈਸਟਿੰਗ, ਅਤੇ ਜੇ ਸਪੋਜ਼ ਆਪਾਂ ਬਿਮਾਰ ਹੁੰਦੇ ਹਾਂ, ਆਪਾਂ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਸਾਨੂੰ ਪਹਿਲਾਂ ਇਹੀ ਕਹਿੰਦਾ ਕਿ ਤੁਸੀਂ ਬਲੱਡ ਟੈਸਟ ਕਰਾਓ। ਬਲੱਡ ਟੈਸਟ ਦੀ ਰਿਪੋਰਟ ਦੇ ਉੱਪਰ ਹੀ ਡਾਕਟਰ ਉਹਨੂੰ ਡਾਇਗਨੋਸ ਕਰਦਾ ਕਿ ਇਹਦਾ ਕਿੱਦਾਂ ਟਰੀਟਮੈਂਟ ਕਰਨਾ, ਕਿ ਕਿਹੜੀ ਦਵਾਈ ਦੀ ਉਹਨੂੰ ਲੋੜ ਆ, ਕਿਹੜੀ ਚੀਜ਼ ਦੀ ਇਹਦੇ ਵਿੱਚ ਘਾਟ ਆ, ਕਿਹੜੇ ਵਿਟਾਮਿਨਸ, ਕਿਹੜੇ ਮਿਨਰਲ ਦੀ ਡੈਫੀਸ਼ੀਐਂਸੀ ਆ, ਜੇ ਵਿਟਾਮਿਨ B1 2 ਦੀ ਆ ਜਾਂ ਵਿਟਾਮਿਨ ਡੀ ਦੀ ਆ, ਫਿਰ ਉਸ ਹਿਸਾਬ ਨਾਲ ਉਹ ਟਰੀਟਮੈਂਟ ਕਰਦਾ ਸਾਡਾ ਡਾਕਟਰ। ਸੋ ਆਪਾਂ ਐਗਰੀਕਲਚਰ ਦੇ ਵਿੱਚ ਵੀ ਆਪਾਂ ਸੇਮ ਹੀ ਇੱਦਾਂ ਲੈ ਕੇ ਚੱਲੀਏ ਕਿ ਐਗਰੀਕਲਚਰ ਦੇ ਵਿੱਚ ਕੀ ਆ, ਹੁਣ ਸਾਡੀ ਜਿਹੜੀ ਮੇਨ ਆ ਉਹ ਮਿੱਟੀ, ਯਾਨੀ ਕਿ ਸਾਡੀ ਧਰਤ ਮਾਂ ਸੋਇਲ। ਜਿੰਨੀ ਦੇਰ ਤੱਕ ਆਪਾਂ ਆਪਣੀ ਸੋਇਲ ਦੀ ਟੈਸਟਿੰਗ ਨਹੀਂ ਕਰਾਵਾਂਗੇ, ਉਨੀ ਦੇਰ ਤੱਕ ਕੋਈ ਵੀ ਖੇਤੀ ਮਾਹਰ ਨਹੀਂ ਦੱਸ ਸਕਦਾ ਕਿ ਇਹਨੂੰ ਕਿਹੜੀ ਪ੍ਰੋਬਲਮ ਆ, ਸੋਇਲ ਨੂੰ ਕਿਹੜੀ ਚੀਜ਼ ਦੀ ਘਾਟ ਆ, ਕਿਹੜੀ ਚੀਜ਼ ਦੀ ਵਾਧ ਆ। ਸੋ ਮੈਂ ਤਾਂ ਕਿਸਾਨ ਨੂੰ ਸਭ ਤੋਂ ਪਹਿਲਾਂ, ਕੋਈ ਮੇਰੇ ਕੋਲ ਫਾਰਮਰ ਆਉਂਦਾ, ਮੈਂ ਉਹਨਾਂ ਨੂੰ ਇਹੀ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੀ ਮਿੱਟੀ ਦੀ ਪਰਖ ਕਰਾਓ। ਉਹ 2 ਸਾਲਾਂ ਦੇ ਵਿੱਚ ਇੱਕ ਵਾਰ ਬਹੁਤ ਜ਼ਰੂਰੀ ਆ। ਉਹਦੇ ਬੇਸ 'ਤੇ ਹੀ ਆਪਾਂ ਉਹਨੂੰ ਰਿਕਮੈਂਡ ਕਰਾਂਗੇ ਉਹਨੂੰ ਕਿਹੜੀ ਚੀਜ਼ ਦੀ ਲੋੜ ਆ ਜ਼ਮੀਨ ਨੂੰ, ਕਿਹੜੀ ਚੀਜ਼ ਦੀ ਨਹੀਂ। ਉਹਦੇ ਬੇਸ 'ਤੇ ਜਿਹੜੇ ਮੈਂ ਤੁਹਾਨੂੰ ਐਲੀਮੈਂਟ ਦੱਸੇ ਆ, ਸਾਰੇ ਟੈਸਟ ਹੁੰਦੇ ਨੇ ਵੱਖ ਵੱਖ। ਆਪਣੇ ਪੰਜਾਬ ਦੇ ਵਿੱਚ ਵੀ ਵੱਖ ਵੱਖ ਲੈਬਸ ਨੇ ਸੋਇਲ ਟੈਸਟਿੰਗ ਦੀਆਂ। ਹੁਸ਼ਿਆਰਪੁਰ ਦੇ ਵਿੱਚ ਵੀ ਸਿਟਰਸ ਸਟੇਟ ਆ, ਛਾਉਣੀ ਕਲਾਂ, ਇੱਥੇ ਲੈਬ ਨੇ। ਸਾਡੇ ਖੁਦ ਖੇਤੀਬਾੜੀ ਵਿਭਾਗ ਦੇ ਵਿੱਚ ਵੀ ਇੱਥੇ ਹੈੱਡ ਆਫਿਸ ਖੇਤੀ ਭਵਨ ਦੇ ਵਿੱਚ ਵੀ ਸੋਇਲ ਟੈਸਟਿੰਗ ਲੈਬ ਆ, ਜਿੱਥੇ ਮੈਕਰੋਨਿਊਟਰੈਂਟਸ ਚੈੱਕ ਹੁੰਦੇ ਨੇ। ਅਤੇ ਇੱਦਾਂ ਵੱਖ ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਵੱਖ ਵੱਖ ਲੈਬਾਂ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿਹੜੇ ਐਕਸਟੈਂਸ਼ਨਸ ਬ੍ਰਾਂਚਿਸ ਨੇ, KVK ਕ੍ਰਿਸ਼ੀ ਵਿਗਿਆਨ ਕੇਂਦਰ, ਉਹਨਾਂ ਦੇ ਵਿੱਚ ਵੀ ਸੋਇਲ ਟੈਸਟਿੰਗ ਲੈਬਸ ਨੇ।
ਇੱਕ ਸਰ ਇਹ ਪੁੱਛਣਾ ਚਾਹੁੰਦੇ ਹਾਂ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਕਿ ਜਿਹੜੀ ਝੋਨਾ ਕਣਕ ਦੀ ਫਸਲ ਤਾਂ ਹੁੰਦੀ ਹੈ, ਉਸ ਤੋਂ ਬਾਅਦ ਇੱਕ ਮੱਕੀ ਦੀ ਫਸਲ ਵੀ ਹੁੰਦੀ ਹੈ ਅਤੇ ਗੰਨਾ ਵੀ ਬੀਜਿਆ ਜਾਂਦਾ, ਅਤੇ ਉਹਨਾਂ ਦੀ ਬਿਜਾਈ ਤੋਂ ਨਾਲ ਵੀ ਟੈਸਟਿੰਗ ਜ਼ਰੂਰੀ ਹੈ ਮਿੱਟੀ ਦੀ?
ਬਿਲਕੁਲ। ਦੇਖੋ, ਜੇ ਆਪਾਂ ਟੈਸਟਿੰਗ ਦੀ ਗੱਲ ਕਰੀਏ, ਟੈਸਟਿੰਗ ਸੋਇਲ ਦੀ ਆਪਾਂ ਉਦੋਂ ਕਰਨੀ ਆ ਜਦੋਂ ਕਿਸੇ ਕਰੋਪ ਦੀ ਹਾਰਵੈਸਟਿੰਗ ਕੰਪਲੀਟ ਹੋ ਗਈ। ਹੁਣ ਜਿੱਦਾਂ ਉਹ ਮਹੀਨਾ ਚੱਲਦਾ ਪਿਆ ਆਪਣੇ ਅਕਤੂਬਰ ਦਾ, 1 ਅਕਤੂਬਰ ਦਾ ਅੱਜ ਦਿਨ ਆ ਅਤੇ ਹੁਣ ਪੰਜਾਬ ਦੇ ਵਿੱਚ ਹਾਰਵੈਸਟਿੰਗ ਲਗਭਗ ਸ਼ੁਰੂ ਹੋ ਗਈ ਆ ਝੋਨੇ ਦੀ। ਝੋਨੇ ਦੀ ਹਾਰਵੈਸਟਿੰਗ ਜਦੋਂ ਕੰਪਲੀਟ ਹੋ ਗਈ, ਜੇ ਸਪੋਜ਼ ਆਪਾਂ ਇੱਕ ਫੀਲਡ ਦੀ ਗੱਲ ਕਰੀਏ, ਇੱਕ ਕਿੱਲਾ ਹੈ ਕਿਸਾਨ ਦਾ, ਜਦੋਂ ਉਹਨੇ ਝੋਨਾ ਵੱਢ ਲਿਆ ਅਤੇ ਪਰਾਲੀ ਉਹਦੀ ਪਈ ਆ, ਉਹਨੂੰ ਹਜੇ ਤੱਕ ਉਹਨੇ ਖੇਤ ਨੂੰ ਟਿੱਲ ਨਹੀਂ ਕੀਤਾ, ਮਤਲਬ ਖੇਤ ਨੂੰ ਹਜੇ ਤੱਕ ਨਹੀਂ ਵਾਹਿਆ, ਉਦੋਂ ਆਪਾਂ ਉਹਦੇ ਵਿੱਚੋਂ ਸੋਇਲ ਦਾ ਸੈਂਪਲ ਲੈਣਾ ਆ। ਅਤੇ ਉਹ ਸੋਇਲ ਸੈਂਪਲ ਲੈਣ ਦਾ ਵੀ ਤਰੀਕਾ ਮੈਂ ਦੱਸ ਦਿੰਦਾ। ਉਹ ਐਵੇਂ ਹੁੰਦਾ ਕਿ ਜਿੱਦਾਂ ਹਜੇ ਤੱਕ ਆਪਾਂ ਖੇਤ ਨਹੀਂ ਵਾਹਿਆ, ਆਪਾਂ ਖੇਤ ਦੇ ਵਿੱਚ ਜਾਣਾ, ਜਿਹੜਾ ਘਾਹ ਫੂਸ ਪਿਆ ਆ ਉਹਨੂੰ ਹੱਥ ਨਾਲ ਪਰੇ ਕਰ ਦੇਣਾ, ਉਹਨੂੰ ਖਰੋਚਣਾ ਨਹੀਂ। ਉਹ ਤੋਂ ਬਾਅਦ ਕੀ ਕਰਨਾ ਆਪਾਂ, ਕਹੀ ਕਿਸਾਨਾਂ ਕੋਲ ਹੁੰਦੀ ਆ, ਕਹੀ ਨਾਲ ਕੀ ਕਰਨਾ ਆਪਾਂ ਵੀ ਸ਼ੇਪ ਦਾ ਇੱਦਾਂ ਜਿਹੜੀ ਆਪਣੀ ਵੀ ਇੱਦਾਂ ਬਣਦੀ ਆ ਨਾ, ਵੀ ਸ਼ੇਪ ਦਾ ਕੱਟ ਮਾਰਨਾ, ਇੱਕ ਸਾਈਡ 'ਤੇ ਇੱਧਰੋਂ, ਇੱਕ ਸਾਈਡ 'ਤੇ ਇੱਧਰੋਂ, ਟੋਟਲ 6 ਇੰਚ ਦਾ। 6 ਇੰਚ ਦਾ ਜਦੋਂ ਟੱਕ ਆਪਾਂ ਮਾਰਤਾ ਮਿੱਟੀ ਦੇ ਵਿੱਚ, ਅਤੇ ਉੱਥੋਂ ਫਿਰ ਜਿਹੜੀ ਆਪਾਂ ਸੈਂਪਲ ਲੈਣਾ। ਇੱਦਾਂ ਹੀ ਜੇ ਆਪਾਂ ਇੱਕ ਕਿੱਲੇ ਦੀ ਗੱਲ ਕਰੀਏ, ਆਪਾਂ ਇੱਕ ਰਿਪਰੈਜ਼ੈਂਟੇਟਿਵ ਸੈਂਪਲ ਬਣਾਉਣਾ ਸੋਇਲ ਦਾ, ਜਿਹੜਾ ਮਤਲਬ ਪੂਰੇ ਖੇਤ ਨੂੰ ਰਿਪਰੈਜ਼ੈਂਟ ਕਰੇ, ਇਸ ਕਰਕੇ ਆਪਾਂ ਉਹਨੂੰ ਰਿਪਰੈਜ਼ੈਂਟੇਟਿਵ ਸੈਂਪਲ ਕਵਾਂਗੇ। ਚਾਰ ਤੋਂ ਪੰਜ ਜਗ੍ਹਾ ਤੋਂ ਆਪਾਂ ਜ਼ਿਗ ਜ਼ੈਗ ਮੈਥਡ ਨਾਲ, ਇੱਕ ਇੱਥੋਂ ਲੈ ਲਿਆ, ਇੱਕ ਚਾਰ ਕੋਨਿਆਂ ਤੋਂ ਲੈ ਲਿਆ, ਸੈਂਟਰ ਤੋਂ ਲੈ ਲਿਆ, ਹੈ ਨਾ। ਉਹ ਜ਼ਿਗ ਜ਼ੈਗ ਮੈਥਡ ਨਾਲ ਆਪਾਂ ਸੈਂਪਲ ਲੈ ਕੇ ਉਹਨੂੰ ਸੈਂਪਲ ਨੂੰ ਕੀ ਕਰਨਾ ਆਪਾਂ ਫਿਰ 500 ਗ੍ਰਾਮ ਬਣਾਉਣਾ। 500 ਗ੍ਰਾਮ ਇੱਦਾਂ ਕਿ ਜਿੰਨੇ ਸਪੋਜ਼ ਤੁਹਾਡੇ ਤੋਂ 1 kg sample ਹੋ ਗਿਆ, ਉਹਨੂੰ ਆਪਾਂ ਕੁਆਟਰਲੀ ਡਿਵਾਈਡ ਕਰ ਦੇਣਾ, ਆਪੋਜ਼ਿਟ ਪਾਰਟ ਡਿਸਕਾਰਡ ਕਰ ਦੇਣੇ ਅਤੇ ਜਿਹੜੇ ਦੋ ਪਾਰਟ ਆਪੋਜ਼ਿਟ ਬਚੇ ਆ ਉਹਨਾਂ ਨੂੰ ਫਿਰ ਮਿਕਸ ਕਰਕੇ ਆਪਾਂ ਟੋਟਲ ਜਦੋਂ 500 ਗ੍ਰਾਮ ਸੈਂਪਲ ਬਣ ਗਿਆ, ਉਹਨੂੰ ਇੱਕ ਲਿਫਾਫੇ ਦੇ ਵਿੱਚ ਪਾ ਕੇ ਉਹਨੂੰ ਪ੍ਰੋਪਰ ਰਬੜ ਨਾਲ ਬੰਦ ਕਰਕੇ ਉੱਪਰ ਖੇਤ ਦਾ ਨੰਬਰ ਪਾ ਦੇਣਾ। ਜੇ ਸਪੋਜ਼ ਤੁਸੀਂ ਦੋ ਤਿੰਨ ਖੇਤਾਂ ਵਿੱਚੋਂ ਸੈਂਪਲ ਕਰਾਉਣਾ ਆ ਤਾਂ ਖੇਤ ਦਾ ਨੰਬਰ ਪਾ ਦੇਣਾ ਕਿ ਇਹ ਖੇਤ ਨੰਬਰ 1 ਦਾ ਹੈ, ਖੇਤ ਨੰਬਰ 2 ਦਾ ਹੈ, ਉੱਤੇ ਫਾਰਮਰ ਦਾ ਨਾਮ ਲਿਖ ਦੇਣਾ, ਉਹ ਫਾਦਰਸ ਨੇਮ ਲਿਖ ਦੇਣਾ, ਪਿੰਡ ਦਾ ਨਾਮ ਲਿਖ ਦੇਣਾ ਅਤੇ ਖੇਤ ਨੰਬਰ ਲਿਖ ਦੇਣਾ। ਇਹ ਸੈਂਪਲ ਤੁਸੀਂ ਬਣਾ ਕੇ ਸਾਡੇ ਪੰਜਾਬ ਦੀ ਕਿਸੇ ਵੀ ਆਪਣੀ ਸੋਇਲ ਟੈਸਟਿੰਗ ਲੈਬ ਦੇ ਵਿੱਚ ਜਾ ਕੇ ਤੁਸੀਂ ਆਪਣਾ ਟੈਸਟ ਕਰਾ ਸਕਦੇ ਹੋ ਅਤੇ ਉਹ ਜਿਹੜੀ ਰਿਪੋਰਟ ਆ ਉਹ 4-5 ਦਿਨਾਂ ਦੇ ਵਿੱਚ ਫਾਰਮਰ ਨੂੰ ਅਵੇਲੇਬਲ ਹੋ ਜਾਂਦੀ ਹੈ। ਜਦੋਂ ਉਹ ਰਿਪੋਰਟ ਅਵੇਲੇਬਲ ਹੋ ਗਈ, ਉਸ ਬੇਸ 'ਤੇ ਤੁਸੀਂ ਆਪਣੀ ਖਾਦਾਂ ਪਾਉਣੀਆਂ ਸ਼ੁਰੂ ਕਰ ਸਕਦੇ ਹੋ। ਉਹ ਰਿਪੋਰਟ ਖੇਤੀ ਮਾਹਰ ਨੂੰ ਦਿਖਾ ਸਕਦੇ ਹੋ, ਜਿੰਨੇ ਸਾਡੇ ਐਗਰੀਕਲਚਰ ਡਾਕਟਰਸ ਨੇ ਉਹਨਾਂ ਨੂੰ ਦਿਖਾ ਕੇ, ਅਤੇ ਉਸ ਬੇਸ 'ਤੇ ਹੀ ਉਹ ਫੇਅਰਲੀ ਰਿਕਮੈਂਡੇਸ਼ਨ ਦੇਣਗੇ ਕਿ ਕਿਹੜੀ ਖਾਦ ਦੀ ਉਹਨੂੰ ਜ਼ਿਆਦਾ ਜ਼ਰੂਰਤ ਆ, ਕਿਹੜੀ ਨਹੀਂ।
ਇੱਕ ਸਰ, ਜ਼ਿਆਦਾਤਰ ਪ੍ਰਚਾਰ ਕੀਤਾ ਜਾ ਰਿਹਾ ਦੇਸੀ ਖਾਦਾਂ ਦਾ, ਔਰਗੈਨਿਕ ਖਾਦਾਂ ਦਾ, ਅਤੇ ਉਹ ਕਿੱਥੋਂ ਤੱਕ ਸਹੀ ਹੁੰਦੀਆਂ? ਅਗਰ ਮਿੱਟੀ ਟੈਸਟ ਨਹੀਂ ਹੁੰਦੀ ਤਾਂ ਕਿੰਨਾ ਕੁ ਅਸਰ ਉਹਨਾਂ ਦਾ ਹੁੰਦਾ ਮਿੱਟੀ ਦੇ ਵਿੱਚ ਫਿਰ?
ਐਕਚੁਅਲੀ ਇੱਦਾਂ ਹੁੰਦਾ, ਸੋਇਲ ਟੈਸਟਿੰਗ ਦੇ ਵਿੱਚ ਜਿਹੜੇ ਮੈਂ ਮੇਨ ਪੈਰਾਮੀਟਰਸ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਇੱਕ ਹੁੰਦਾ pH, ਹਾਈਡਰੋਕਸੀਕਲ ਕੰਡਕਟੀਵਿਟੀ। ਉਹਦੇ ਵਿੱਚ ਉਹ ਸਾਨੂੰ ਦੱਸਦੇ ਜੇ 6 ਤੋਂ ਥੱਲੇ pH ਆ ਤਾਂ ਉਹ ਐਸਿਡਿਕ ਹੁੰਦੀ ਆ, 6 ਤੋਂ 7 ਆ ਨਿਊਟਰਲ ਆ, ਅਬਵ ਆ ਤਾਂ ਅਲਕਲਾਈਨ ਸੋਇਲ ਹੋ ਜਾਂਦੀ ਆ। ਸੋ ਉਹ ਤੋਂ ਇੱਕ ਅਗਲਾ ਇੱਕ ਹੋਰ ਪੈਰਾਮੀਟਰ ਹੁੰਦਾ ਮੇਨ ਔਰਗੈਨਿਕ ਕਾਰਬਨ, OC, ਜਿਹਨੂੰ ਆਪਾਂ ਜੀਵਕ ਉਹ ਕਹਿੰਦੇ ਆ, ਜਿਹੜੇ ਮਤਲਬ ਬਾਇਓਲੋਜੀਕਲ ਐਕਟੀਵਿਟੀ ਆ ਜਿਹੜੀ ਆਪਣੀ ਸੋਇਲ ਦੀ, ਉਹਨੂੰ ਦੱਸਦਾ ਹੈ। ਜਿੱਦਾਂ ਹੁਣ ਤੁਸੀਂ ਗੱਲ ਕੀਤੀ ਕਿ ਜੈਵਿਕ ਖਾਦਾਂ ਦੀ, ਇਸ ਕਰਕੇ ਮੈਂ ਉਹ 'ਤੇ ਆਇਆ। ਅਤੇ ਉਹਦੇ ਵਿੱਚ ਕੀ ਆ, ਉਹ ਜਿਹੜਾ ਜੈਵਿਕ ਕਾਰਬਨ ਆ ਜਾਂ ਔਰਗੈਨਿਕ ਕਾਰਬਨ ਆ, ਉਹ ਸਾਨੂੰ ਦੱਸਦਾ ਆ ਕਿ ਸਾਡੀ ਜਿਹੜੀ ਮਿੱਟੀ ਦੇ ਵਿੱਚ ਆ ਕਿੰਨੇ ਬਾਇਓਲੋਜੀਕਲ ਮਾਈਕਰੋ ਔਰਗਨਿਜ਼ਮ ਆ, ਉਹਨਾਂ ਦੀ ਕਿੰਨੀ ਐਕਟੀਵਿਟੀ ਆ, ਕਿੰਨੀ ਕਿੰਨੀ ਉਹਦੇ ਪਾਪੂਲੇਸ਼ਨ ਦੇ ਵਿੱਚ ਉਹ ਪ੍ਰੈਜ਼ੈਂਟ ਆ, ਤਾਂ ਉੱਥੋਂ ਹੀ ਸਾਨੂੰ ਪਤਾ ਲੱਗੂਗਾ। ਹੁਣ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਜਦੋਂ ਪੈਰਾਮੀਟਰ ਸਾਨੂੰ ਪਤਾ ਲੱਗ ਗਏ ਕਿ ਇਹਦੇ ਵਿੱਚ ਸਾਨੂੰ ਔਰਗੈਨਿਕ ਕਾਰਬਨ OC ਇੰਨਾ ਆ, ਅਤੇ ਉਹ ਜੇ ਮੋਰ ਦੈਨ ਇਨਫ ਆ ਤਾਂ ਸਾਨੂੰ ਲੋੜ ਨਹੀਂ ਉਹਦੀ ਪਾਉਣ ਦੀ ਜੈਵਿਕ ਖਾਦ ਜਾਂ ਰੂੜੀ ਢੇਰ, ਸਾਨੂੰ ਪਤਾ ਹੈ ਕਿ ਉਹ ਘੱਟ ਨੇ, ਹੈ ਨਾ, ਅਤੇ ਉਹ ਆਪਾਂ ਫਿਰ ਕਰਾਂਗੇ। ਉਹਦੇ ਲਈ ਆਪਾਂ ਰਿਕਮੈਂਡ ਕਰਦੇ ਹਾਂ ਦੇਸੀ ਢੇਰ, ਰੂੜੀ ਖਾਦ, ਹੈ ਨਾ। ਅਤੇ ਉਹ ਰੂੜੀ ਖਾਦ ਜਦੋਂ ਪਾਊਗਾ ਕਿਸਾਨ, ਉਹਨਾਂ ਫਿਰ ਔਰਗੈਨਿਕ ਕਾਰਬਨ ਉਹਦਾ ਵਧੂਗਾ। ਹੁਣ ਆਪਾਂ ਜੇ ਐਗਜ਼ਾਮਪਲ ਲਈਏ ਜੰਗਲਾਂ ਦੀ, ਫੋਰੈਸਟ ਚੱਲ ਜਾਂਦੇ ਆਪਾਂ ਆਪਣੇ ਨਾ, ਫੋਰੈਸਟ ਵਿੱਚ ਦੇਖੂਗੇ, ਉਹ ਜਿਹੜੀ ਮਿੱਟੀ ਆਪਾਂ ਟੈਸਟ ਕਰਾਂਗੇ ਫੋਰੈਸਟ ਵਾਲੀ, ਉਹਦਾ ਔਰਗੈਨਿਕ ਕਾਰਬਨ ਬਹੁਤ ਜ਼ਿਆਦਾ ਆਊਗਾ। ਜਦੋਂ ਆਪਾਂ ਨੋਰਮਲ ਆਪਣੀ ਮਿੱਟੀ ਇੱਥੋਂ ਦੀ ਗੱਲ ਕਰਾਂਗੇ ਖੇਤਾਂ ਵਾਲੀ, ਉਹ ਥੋੜ੍ਹਾ ਘੱਟ ਹੋਊਗਾ। ਉਹ ਇਸ ਕਰਕੇ ਘੱਟ ਹੋਊਗਾ ਕਿਉਂਕਿ ਉੱਥੇ ਕੀ ਹੋ ਰਿਹਾ ਆ, ਟਰੀਜ਼ ਲੱਗੇ ਨੇ ਨਾ, ਬੂਟੇ ਲੱਗੇ ਨੇ, ਉਹਨਾਂ ਦੇ ਜਿਹੜੇ ਪੱਤੇ ਆ ਉਹ ਡਿੱਗ ਰਹੇ ਆ, ਉੱਥੇ ਹੀ ਸੈਟਲ ਹੋ ਰਹੇ ਆ, ਔਰਗੈਨਿਕ ਕਾਰਬਨ ਬਣ ਰਿਹਾ ਆ, ਮਿੱਟੀ ਦੇ ਵਿੱਚ ਡੀਕੰਪੋਜੀਸ਼ਨ ਹੋ ਰਹੀ ਆ, ਉੱਥੇ ਕੀੜੇ ਮਕੌੜੇ ਉਹਨਾਂ ਨੂੰ ਖਾਈ ਜਾਂਦੇ ਆ, ਮਿੱਟੀ ਵਧੀਆ ਹੋ ਰਹੀ ਆ, ਔਰਗੈਨਿਕ ਕਾਰਬਨ ਉਹਦਾ ਵੱਧ ਹੋਊਗਾ, ਉਨੀ ਉਹ ਫਰਟਾਈਲ ਹੋਊਗੀ ਸੋਇਲ ਜ਼ਿਆਦਾ। ਅਤੇ ਇੱਧਰ ਆਪਣੀ ਜਿੱਦਾਂ ਆਪਾਂ ਕੰਜ਼ਪਸ਼ਨ ਕਰੀ ਜਾਂਦੇ ਹਾਂ, ਬੇਲੋੜੀਆਂ ਖਾਦਾਂ ਪਾਈ ਜਾਂਦੇ ਹਾਂ, ਅਤੇ ਉਹ ਹੌਲੀ ਹੌਲੀ ਕੀ ਹੋ ਰਿਹਾ, ਲੀਚਿੰਗ ਹੋ ਰਹੀ ਹੈ, ਜੋ ਵੀ ਖਾਦ ਪਾਉਂਦੇ ਹਾਂ ਉਹ ਥੱਲੇ ਨੂੰ ਚੱਲ ਜਾਂਦੀ ਆ, ਪਲਾਂਟਸ ਨੂੰ ਜਾਂ ਸੋਇਲ ਨੂੰ ਅਵੇਲੇਬਲ ਨਹੀਂ ਹੁੰਦੀ। ਸੋ ਇੱਦਾਂ ਦੇ ਮੁੱਖ ਕਈ ਕਾਰਨ ਨੇ ਜਿਹਨਾਂ ਮਤਲਬ ਆਪਾਂ ਨੂੰ ਹੁਣ ਲੋੜ ਆ ਕਿ ਆਪਾਂ ਜੈਵਿਕ ਕਾਰਬਨ ਵੱਲ ਚੱਲੀਏ। ਅਤੇ ਸਾਡੇ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਫਾਰਮਰਸ ਨੇ ਜੋ ਔਰਗੈਨਿਕ ਕਰ ਰਹੇ ਨੇ ਇਸ ਟਾਈਮ, ਅਤੇ ਉਹ ਮੈਂ ਦੇਖ ਰਿਹਾ ਕਿ ਕਾਫੀ ਮੁਨਾਫਾ ਵੀ ਕਮਾ ਰਹੇ ਨੇ ਬਾਕੀ ਫਾਰਮਰਸ ਨਾਲੋਂ। ਅਤੇ ਜਾਂ ਮੈਂ ਰੇਟ ਦੀ ਗੱਲ ਕਰਾਂ ਤਾਂ ਜੇ ਲਗਭਗ ਆਪਾਂ ਐਗਜ਼ਾਮਪਲ ਦਈਏ, ਜੇ ਕਿੱਥੇ ਨੋਰਮਲ ਆਪਾਂ ਸਬਜ਼ੀ ਕੋਈ ਜਿਹੜੀ ਸੀਜ਼ਨਲ ਵੈਜੀਟੇਬਲ ਆ, ਕਿਸੇ ਫਾਰਮਰ ਦੀ ਮੰਡੀ ਦੇ ਵਿੱਚ ਉਹ 30-40 ਰੁਪਏ ਵਿਕ ਰਹੀ ਹੈ, ਤਾਂ ਔਰਗੈਨਿਕ ਵਾਲੇ ਦੀ 80 ਰੁਪਏ ਵਿਕ ਰਹੀ ਆ, ਆਲਮੋਸਟ ਡਬਲ। ਮਤਲਬ it is a big profit for a farmer.
ਇਹਦੇ ਨਾਲ ਸਰ ਕੀ ਝਾੜ ਦਾ ਫਰਕ ਪੈਂਦਾ ਜਾਂ ਕੁਆਲਿਟੀ ਦਾ ਫਰਕ ਪੈਂਦਾ, ਕੀ ਚੀਜ਼ ਹੈਗੀ?
ਔਰਗੈਨਿਕ ਨਾਲ ਸਰ ਐਂ ਆ ਕਿ ਆਪਣਾ ਜਦੋਂ ਆਪਾਂ ਜੈਵਿਕ ਖਾਦਾਂ ਪਾਉਣ ਲੱਗ ਪਏ, ਹੁਣ ਸਮੱਸਿਆ ਇਹ ਆ ਕਿ ਆਪਾਂ ਖਾਦਾਂ ਪਾ ਪਾ ਉਹ ਜਿਹੜੀ ਆਪਣੀ ਯੀਲਡ ਆ, ਝਾੜ ਆ ਫਸਲ ਦਾ, ਉਹ ਆਪਾਂ ਪੀਕ 'ਤੇ ਲੈ ਗਏ ਆ। ਇੱਕ ਗ੍ਰਾਫ ਹੁੰਦਾ ਕਿ ਜਦੋਂ ਪੀਕ 'ਤੇ, ਉਹ ਤੋਂ ਬਾਅਦ ਥੱਲੇ ਆਉਣਾ ਹੁੰਦਾ। ਸੋ ਹਰੀ ਕ੍ਰਾਂਤੀ ਤੋਂ ਬਾਅਦ ਜਦੋਂ ਆਪਣੇ 1965 ਦੇ ਵਿੱਚ ਗ੍ਰੀਨ ਰੈਵੋਲਿਊਸ਼ਨ ਆਈ ਆ ਆਪਣੇ ਨੋਰਮਨ ਰੇਨਸਟ ਬੋਰਲੈਗ ਵੱਲੋਂ, ਅਤੇ ਉਹ ਤੋਂ ਬਾਅਦ ਹਰੀ ਕ੍ਰਾਂਤੀ ਨੇ ਪੰਜਾਬ ਦੇ ਵਿੱਚ ਲਿਆਂਦਾ, ਫਰਟੀਲਾਈਜ਼ਰ ਲੈ ਕੇ ਆਏ, ਯੂਰੀਆ ਖਾਦ, ਜੇ ਵੋ, ਜਿੰਨਾ ਕਿ ਝਾੜ ਵਧਣੇ ਸ਼ੁਰੂ ਹੋਏ। ਸੋ ਵੱਧਦੇ ਵੱਧਦੇ ਇਸ ਟਾਈਮ ਪੂਰੇ ਪੰਜਾਬ ਪੀਕ 'ਤੇ ਪਹੁੰਚ ਚੁੱਕੀ ਆ ਲੈਵਲ। ਤੋਂ ਕਿਤੇ ਨਾ ਕਿਤੇ ਉਹ ਹੁਣ ਸੋਇਲ ਦੀ ਜਿਹੜੀ ਫਰਟੀਲਿਟੀ ਆ ਉਹ ਘੱਟ ਰਹੀ ਆ, ਜਿਹਦੇ ਨਾਲ ਪ੍ਰੋਡਕਟੀਵਿਟੀ 'ਤੇ ਵੀ ਅਸਰ ਪੈ ਰਿਹਾ ਆ। ਅਤੇ ਹੁਣ ਸਾਨੂੰ ਲੋੜ ਆ ਕਿ ਆਪਾਂ ਔਰਗੈਨਿਕ ਵੱਲ ਵਧੀਏ। ਔਰਗੈਨਿਕ ਵੱਲ ਜੇ ਆਪਾਂ ਕਰੀਏ ਕਿ ਝਾੜ ਘੱਟਦਾ ਆ, ਪਰ ਇਹ ਵੀ ਦੇਖੋ ਨਾ, ਜੇ ਝਾੜ ਘੱਟ ਰਿਹਾ ਤਾਂ ਉਹਦੀ ਕੁਆਲਿਟੀ ਵੀ ਕੀ ਆ। ਆਪਾਂ ਕੀ ਮਤਲਬ ਆਪਣੇ ਤੁਸੀਂ ਇਹ ਸੋਚੋ ਕਿ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਦੇ ਕੇ ਜਾ ਰਹੇ ਹਾਂ। ਜੇ ਆਪਾਂ ਕੁਛ ਖਾਵਾਂਗੇ, ਕਿਉਂਕਿ ਜਿੰਨੀਆਂ ਬਿਮਾਰੀਆਂ ਸਾਡੀ ਪੇਟ ਤੋਂ ਸ਼ੁਰੂ ਹੁੰਦੀਆਂ, ਪੇਟ ਤੋਂ ਸ਼ੁਰੂ ਹੁੰਦੀਆਂ, ਪੇਟ 'ਤੇ ਖਤਮ ਹੋ ਜਾਂਦੀਆਂ। ਫਿਰ ਆਪਾਂ ਦੌੜਦੇ ਹਾਂ PGI ਵੱਲ ਨੂੰ, ਏਮਸ ਚੱਲ ਜਾਓ, PGI ਚੱਲ ਜਾਓ, ਸਾਨੂੰ ਆਹ ਬਿਮਾਰੀ ਹੋ ਗਈ, ਹੈ ਨਾ। ਜੇ ਆਪਾਂ ਉਹਦਾ ਹੱਲ ਇੱਥੇ ਆਪਣਾ ਗਰਾਊਂਡ ਲੈਵਲ 'ਤੇ ਰਹਿ ਕੇ ਆਪਾਂ ਪਹਿਲਾਂ ਹੀ ਕਰ ਲਈਏ। ਜੇ ਮੈਂ ਕਿਸਾਨਾਂ ਦੀ ਗੱਲ ਕਰਾਂ, ਜੇ ਉਹ 10 ਕਿੱਲੇ ਬੀਜਦਾ, ਮੈਂ ਇਹ ਨਹੀਂ ਕਹਿੰਦਾ ਕਿ ਆਪਣਾ ਜੇ ਫਾਰਮਰ 10 ਕਿੱਲੇ ਬੀਜ ਰਿਹਾ ਤਾਂ 10 ਦੇ 10 ਕਿੱਲੇ ਔਰਗੈਨਿਕ ਕਰ ਦੇਵੇ। 10 ਕਿੱਲਿਆਂ ਦੇ ਵਿੱਚੋਂ ਇੱਕ ਕਿੱਲਾ ਘੱਟੋ ਘੱਟ ਆਪਣੇ ਘਰ ਵਾਸਤੇ ਰੱਖੇ। ਜੇ ਕਣਕ ਲਾ ਰਿਹਾ 10 ਕਿੱਲੇ ਤਾਂ ਇੱਕ ਕਿੱਲਾ ਇੱਕ ਆਪਣੇ ਕਣਕ ਲਾਵੇ ਘਰ ਵਾਲੀ, ਜਿਹਦੇ ਵਿੱਚ ਘੱਟ ਰੇਹਾਂ ਸਪਰੇਹਾਂ ਦਾ ਯੂਜ਼ ਹੋਵੇ।
ਅਤੇ ਆਪਣੇ ਉਹਦੇ ਬੱਚਿਆਂ ਲਈ ਵੀ ਠੀਕ ਹੋਵੇ। ਅਤੇ ਮੈਂ ਹੁਣ ਗੱਲ ਕਰਾਂ ਕਿ ਜੇ ਆਪਾਂ ਕਣਕ ਦੀ ਗੱਲ ਹੁੰਦੀ ਪਈ ਸੀ, ਅਤੇ ਆਪਾਂ ਦੇਖਦੇ ਹਾਂ ਕਿ ਸਾਡੇ ਜਿਹੜੇ ਬੱਚੇ ਆ, ਨੈਕਸਟ ਜਨਰੇਸ਼ਨ, ਉਹਦੇ ਵਿੱਚ ਜ਼ਿੰਕ ਦੀ ਬਹੁਤ ਘਾਟ ਆ। ਜ਼ਿੰਕ ਦੀ ਘਾਟ, ਜਿੰਨਾ ਮਰਜ਼ੀ ਟੈਸਟ ਕਰਾ ਲਓ ਬੱਚਾ, ਉਹਦੇ ਵਿੱਚ ਜ਼ਿੰਕ ਦੀ ਘਾਟ ਹੋਊਗੀ। ਇਸੇ ਕੁ ਚੱਕਰ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਜ਼ਿੰਕ ਦੀਆਂ ਕਣਕ ਦੀਆਂ ਵਰਾਇਟੀਆਂ ਸ਼ੁਰੂ ਕੀਤੀਆਂ, ਜਿਹਦੇ ਵਿੱਚ PBW zinc ਆ, PBW zinc 1, 2, ਉਹ ਇਹੋ ਜਿਹੀਆਂ ਵਰਾਇਟੀਆਂ ਜਿਹਦੇ ਵਿੱਚ ਜ਼ਿੰਕ ਦੀ ਮਾਤਰਾ ਆ ਉਸ ਬੀਜ ਦੇ ਵਿੱਚ। ਅਤੇ ਜੇ ਆਪਾਂ ਉੱਦਾਂ ਦੀਆਂ ਮਤਲਬ ਵਰਾਇਟੀਆਂ ਪ੍ਰੋਡਿਊਸ ਕਰਾਂਗੇ, ਉਹਨੂੰ ਔਰਗੈਨਿਕਲੀ ਆਪਾਂ ਇਨਪੁਟ ਪਾ ਕੇ ਪ੍ਰੋਪਰ ਉਹਨੂੰ ਖਾਵਾਂਗੇ, ਤਾਂ ਸਾਨੂੰ ਕਿੱਥੋਂ ਬਿਮਾਰੀ ਕੋਈ ਟੱਚ ਕਰ ਜੂਗੀ।
ਯਾਨੀ ਕਿ ਮਿੱਟੀ ਟੈਸਟਿੰਗ ਜਿਹੜੀ ਹੈ ਉਹ ਜ਼ਰੂਰੀ ਹੈ, ਚਾਹੇ ਅਸੀਂ ਔਰਗੈਨਿਕ ਖਾਦ ਵੀ ਯੂਜ਼ ਕਰਦੇ ਹਾਂ, ਹੈ ਨਾ। ਇੱਕ ਚੀਜ਼ ਹੋਰ ਪੁੱਛਣੀ ਚਾਹੁੰਦੇ ਹਾਂ ਕਿ ਜੇ ਆਪਾਂ ਇਹ ਤਾਂ ਨਹੀਂ ਹੈ ਕੋਈ ਵੀ ਢੇਰ ਪਾਈ ਜਾਓ, ਪਾਈ ਜਾਓ, ਪਾਈ ਜਾਓ ਅਤੇ ਉਹਦੇ ਨਾਲ ਝਾੜ ਹੋਰ ਵੱਧ ਜਾਏਗਾ। ਕਈ ਵਾਰੀ ਭੁਲੇਖੇ ਦੇ ਵਿੱਚ ਹੁੰਦੇ ਨੇ ਜ਼ਿਮੀਂਦਾਰ ਵੀ, ਜਾਂ ਕਿਸੇ ਨੇ ਕੋਈ ਨਵੀਂ ਫਾਰਮਿੰਗ ਸ਼ੁਰੂ ਕੀਤੀ ਹੁੰਦੀ ਹੈ ਅਤੇ ਉਹਦੇ ਵਿੱਚ ਕੁਛ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਉਸ ਮੰਤਵ ਨਾਲ ਮੈਂ ਤੁਹਾਨੂੰ ਇਹ 'ਚ ਪੁੱਛ ਰਿਹਾ ਜੀ।
ਹਾਂਜੀ, ਇਹਦੇ ਵਿੱਚ ਵੀ ਦੋ ਤਿੰਨ ਸਵਾਲ ਆ ਜਾਂਦੇ ਆ ਕਿ ਐਕਚੁਅਲੀ ਇੱਦਾਂ ਹੁੰਦਾ, ਜਦੋਂ ਆਪਾਂ ਇੱਕ ਕੈਮੀਕਲ ਨੂੰ ਵੱਧ ਮਾਤਰਾ ਵਿੱਚ ਪਾਉਂਦੇ ਹਾਂ, ਉਹਦੇ ਨਾਲ ਕੀ ਹੁੰਦਾ, ਜਿਹੜਾ ਦੂਸਰਾ ਆਪਣਾ ਨਿਊਟਰੀਐਂਟ ਜਾਂ ਐਲੀਮੈਂਟ ਆ, ਉਹਦੀ ਘਾਟ ਹੋਣੀ ਸ਼ੁਰੂ ਹੋ ਜਾਂਦੀ ਆ। ਜੇ ਸਪੋਜ਼ ਆਪਾਂ ਜ਼ਿਆਦਾ ਯੂਰੀਆ ਪਾਉਣ ਲੱਗ ਪਏ, ਯੂਰੀਆ ਪਾਈ ਗਏ, ਪਾਈ ਗਏ, ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਜਿੰਨਾ ਜ਼ਿਆਦਾ ਪੱਤਾ ਹਰਾ ਹੋਈ ਜਾਊਗਾ, ਹੋਰ ਹਰਾ ਹੋਈ ਜਾਊਗਾ, ਉਨਾ ਜ਼ਿਆਦਾ ਇਨਸੈਕਟ ਪੈਸਟ ਦਾ ਅਟੈਕ ਉਹ 'ਤੇ ਜ਼ਿਆਦਾ ਹੋਣਾ, ਉਨੀਆਂ ਬਿਮਾਰੀਆਂ ਜ਼ਿਆਦਾ ਲੱਗਣ ਲੱਗ ਪੈਣੀਆਂ ਉਸ ਬੂਟੇ ਨੂੰ, ਹੈ ਨਾ।
ਠੀਕ।
ਅਤੇ ਉਹਨੇ ਦੇਖਣਾ ਕਿ ਇਹ ਤਾਂ ਬੜਾ ਹਲਿਆ ਫਰਿਆ ਹੈਗਾ, ਆਪਾਂ ਚੱਲੀਏ ਇੱਥੇ।
ਦੇਖਣ ਨੂੰ ਸੋਹਣਾ ਲੱਗਣਾ।
ਦੇਖਣ ਨੂੰ ਸੋਹਣਾ ਲੱਗਣਾ। ਉਹੀ ਹੈ ਨਾ, ਹੁਣ ਗਵਾਂਢੀ ਦੇ ਖੇਤ ਦਾ ਜਦੋਂ ਐਕਚੁਅਲੀ ਇੱਦਾਂ ਹੁੰਦਾ, ਇੱਕ ਲੀਫ ਕਲਰ ਚਾਰਟ ਹੁੰਦਾ LCC, Punjab ਖੇਤੀਬਾੜੀ ਯੂਨੀਵਰਸਿਟੀ, ਉਹਦੇ ਵਿੱਚ ਨਾ ਵੱਖ ਵੱਖ ਗਰੀਨ ਕਲਰ ਦੇ ਉਹ ਬਣੇ ਹੋਏ ਨੇ ਕਲਰ, ਉਹਨੂੰ ਆਪਾਂ ਪੱਤੇ ਨਾਲ ਮੈਚ ਕਰਕੇ ਦੇਖਦੇ ਹਾਂ ਕਿ ਜੇ ਇਸ ਕਲਰ ਦਾ ਪੱਤਾ ਤਾਂ ਆਪਾਂ ਨੂੰ ਇੰਨੀ ਰਿਕਮੈਂਡੇਸ਼ਨ ਦੇਣੀ ਆ। ਲਾਸਟ ਉਹਦਾ ਜਿਹੜਾ ਹੁੰਦਾ ਬਹੁਤ ਡਾਰਕ ਗਰੀਨ ਕਲਰ ਹੁੰਦਾ। ਅਤੇ ਕਿਸਾਨ ਹੁਣ ਕੀ ਕਰਦੇ ਆ ਕਿ ਜੇ ਉਹਦਾ ਕਿੱਲਾ ਹੈ, ਉਹਦੇ ਵਿੱਚ ਦੇਖਿਆ ਕਿ ਯਾਰ ਮੇਰਾ ਤਾਂ ਹਜੇ ਹਰਾ ਨਹੀਂ ਹੋਇਆ, ਦੂਜੇ ਦਾ ਇਹ ਖੇਤ ਬੜਾ ਹਰਾ ਨਾਲ ਦੇ ਦਾ, ਹੈਂ, ਸੁੱਟੋ ਇੱਕ ਗੱਟਾ ਹੋਰ ਯੂਰੀਆ ਦਾ। ਅਤੇ ਉਹ ਸਾਡੀ ਜਿਹੜੀ ਇੱਕ ਦੂਜੇ ਵੱਲ ਦੇਖ ਕੇ ਭੇਡ ਚਾਲ ਬਣ ਗਈ ਆ, ਉਹ ਸਾਨੂੰ ਥੋੜ੍ਹਾ ਉਹਨੂੰ ਅਵੋਇਡ ਕਰਨਾ ਚਾਹੀਦਾ।
ਨੁਕਸਾਨਦੇਹ।
ਨੁਕਸਾਨਦੇਹ ਆ ਉਹ, ਸਾਡੀ ਫਸਲ ਲਈ ਵੀ ਨੁਕਸਾਨਦੇਹ ਆ, ਸਾਡੀ ਸਿਹਤ ਲਈ ਵੀ ਨੁਕਸਾਨਦੇਹ ਆ।
ਆਧੁਨਿਕ ਯੁੱਗ ਦੇ ਵਿੱਚ ਕਈ ਨਵੀਆਂ ਤਕਨੀਕਾਂ ਆਈਆਂ ਨੇ ਖੇਤੀ ਨੂੰ ਲੈ ਕੇ ਅਤੇ ਉਹਨਾਂ ਬਾਰੇ ਬਹੁਤ ਘੱਟ ਜਾਣਕਾਰੀ ਹੈ ਕਿਸਾਨ ਭਰਾਵਾਂ ਨੂੰ ਵੀ। ਤਾਂ ਕੀ ਤੁਸੀਂ ਉਹਦੇ ਲਈ ਸੁਨੇਹਾ ਦੇਣਾ ਚਾਹੋਗੇ, ਕਿੱਦਾਂ ਦੀਆਂ ਤਕਨੀਕਾਂ ਯੂਜ਼ ਹੋਣੀਆਂ ਚਾਹੀਦੀਆਂ ਨੇ ਹੁਣ?
ਦੇਖੋ, innovation in agriculture is consistent, ਅਤੇ ਉਹ ਕੰਸਿਸਟੈਂਸ ਵੇ ਦੇ ਵਿੱਚ ਪ੍ਰੋਪਰ ਚੱਲ ਰਹੀ ਹੈ ਇਨਵੈਂਸ਼ਨ। ਜੋ ਸਾਡੀ ਡਿਪਾਰਟਮੈਂਟ ਦਾ ਕੰਮ ਆ ਐਕਸਟੈਂਸ਼ਨ, ਅਤੇ ਇਨਵੈਂਸ਼ਨਸ ਦਾ ਕੰਮ ਆ ਯੂਨੀਵਰਸਿਟੀਜ਼ ਦਾ, ਜਿੱਦਾਂ ਪੰਜਾਬ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ, ਉੱਥੋਂ ਦੇ ਪ੍ਰੋਫੈਸਰ ਸਾਇੰਸਦਾਨ ਜਿੰਨੇ ਨੇ, ਵੱਖੋ ਵੱਖਰੇ ਡਿਪਾਰਟਮੈਂਟ ਨੇ, ਉਹ ਖੋਜਾਂ ਕਰਦੇ ਨੇ, ਜਾਂ ਪਲਾਂਟ ਬਰੀਡਿੰਗ ਨੇ ਡਿਪਾਰਟਮੈਂਟ ਆ, ਉੱਥੇ ਉਹ ਨਵੀਆਂ ਵਰਾਇਟੀਜ਼ ਡਿਵੈਲਪ ਕਰਦੇ ਨੇ, ਫਿਰ ਅੱਗੇ ਜਾ ਕੇ ਫੀਲਡ ਟਰਾਇਲਸ ਲੱਗਦੇ ਨੇ ਫੀਲਡ ਦੇ ਉੱਪਰ। ਉਹ ਫਿਰ ਜਿਹੜਾ ਐਕਸਟੈਂਸ਼ਨ ਦਾ ਕੰਮ ਆ, ਉਹ ਡਿਪਾਰਟਮੈਂਟ ਦਾ ਆ ਜਾਂਦਾ ਕਿੱਦਾਂ ਕਿ ਇੰਪਲੀਮੈਂਟ। ਉਹਦਾ ਜਿਹੜਾ ਡਿਪਾਰਟਮੈਂਟ ਆ, ਉਹ ਐਜ਼ ਅ ਬ੍ਰਿਜ ਕੰਮ ਕਰ ਰਿਹਾ ਆ ਸਾਇੰਟਿਸਟ ਦੇ ਵਿੱਚ ਅਤੇ ਫਾਰਮਰਸ ਦੇ ਵਿੱਚ, ਹੈ ਨਾ। ਜਿੰਨੀ ਵੀ ਇਨਵੈਂਸ਼ਨਸ ਨਵੀਆਂ ਹੋ ਰਹੀਆਂ ਨੇ, ਉਹ ਡਿਪਾਰਟਮੈਂਟ ਫਾਰਮਰਸ ਨੂੰ ਪ੍ਰੋਵਾਈਡ ਕਰਾਉਂਦਾ। ਹੁਣ ਇਨਵੈਂਸ਼ਨਸ ਦੀ ਤੁਸੀਂ ਗੱਲ ਕੀਤੀ, ਇਨਵੈਂਸ਼ਨਸ ਹੁਣ ਮਸ਼ੀਨਰੀ ਯੁੱਗ ਆ, ਹੁਣ ਤੁਸੀਂ ਦੇਖੋ, ਪਹਿਲਾਂ ਛੱਟਾ ਮਾਰ ਕੇ ਕਣਕ ਬੀਜੀ ਜਾਂਦੀ ਸੀ ਅਤੇ ਹੁਣ ਕੀ ਆ, ਮਸ਼ੀਨਾਂ ਨਾਲ ਕਣਕ ਬੀਜ ਰਹੀ ਆ। ਸੁਪਰ ਸੀਡਰ, ਹੈਪੀ ਸੀਡਰ, ਆਪਣੇ ਨਵੀਂ ਨਵੀਂ ਮਸ਼ੀਨਰੀ ਲਾਂਚ ਹੋ ਰਹੀ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ। ਅਤੇ ਜਿੱਦਾਂ ਜਿਹਦੇ ਨਾਲ ਇੱਦਾਂ ਹੁੰਦਾ ਕਿ ਆਪਣੀ ਹੁਣ ਜਿੱਦਾਂ ਮੈਂ ਝੋਨੇ ਦਾ ਹਾਰਵੈਸਟਿੰਗ ਚੱਲ ਰਹੀ ਆ, ਤਾਂ ਉਹ ਬਿਨਾਂ ਪਰਾਲੀ ਨੂੰ ਅੱਗ ਲਾਏ ਹੀ, ਬਿਨਾਂ ਉਹਨੂੰ ਕੀਤੇ ਹੀ, ਵਿੱਚ ਹੀ ਖੇਤ ਦੇ ਬਿਜਾਈ ਕਰ ਦਿੰਦਾ। ਨਾਲ ਹੀ ਸੁਪਰ ਸੀਡਰ ਦੀ ਮੈਂ ਗੱਲ ਕਰਾਂ, ਹੈਪੀ ਸੀਡਰ ਦੀ ਗੱਲ ਕਰਾਂ, ਪਿੱਛੇ ਉਹਦੇ ਰੋਟਾਵੇਟਰ ਲੱਗਾ ਹੁੰਦਾ ਅਤੇ ਉਹ ਨਾਲ ਹੀ ਵਾਹ ਕੇ ਅਤੇ ਨਾਲ ਹੀ ਉੱਥੇ ਬਿਜਾਈ ਕਰ ਦਿੰਦਾ। ਇੱਦਾਂ ਦੀਆਂ ਮਤਲਬ ਜਿਹੜੀਆਂ ਟਾਈਮ ਬਚਤ, ਟਾਈਮ ਸੇਵਿੰਗ ਟੈਕਨੀਕਸ ਨੇ। ਅਤੇ ਜੇ ਇਨਵੈਂਸ਼ਨ ਹੋਰ ਕਰੇ ਵਰਾਇਟੀਜ਼ ਆਉਂਦੀਆਂ ਨੇ, ਜਿੱਦਾਂ PR 126 ਆ, ਸ਼ੋਰਟ ਡਿਊਰੇਸ਼ਨ ਵਰਾਇਟੀ ਆ ਝੋਨੇ ਦੀ, ਉਹ ਜਿਹੜੀ 90 ਦਿਨਾਂ ਦੇ ਵਿੱਚ ਪੱਕ ਜਾਂਦੀ ਆ। ਬਾਕੀ ਜਿਹੜੀਆਂ ਹੋਰ ਝੋਨੇ ਦੀਆਂ ਵਰਾਇਟੀਆਂ ਉਹ ਜ਼ਿਆਦਾ ਸਮਾਂ ਲੈਂਦੀਆਂ। ਸੋ ਉਹਦੇ ਨਾਲ ਸਾਨੂੰ ਕੀ ਆ, ਇੱਕ ਸ਼ੋਰਟ ਡਿਊਰੇਸ਼ਨ ਦੇ ਵਿੱਚ ਇੱਕ ਸਾਡੀ ਫਸਲ ਤਿਆਰ ਹੋ ਗਈ। ਸਾਨੂੰ ਅੱਗੇ ਕਣਕ ਬੀਜਣ ਵਿੱਚ ਵੀ ਟਾਈਮ ਮਿਲ ਗਿਆ ਨਾ, ਇੰਨਾ ਗੈਪ ਮਿਲ ਗਿਆ ਕਿ ਆਪਾਂ ਨੂੰ ਟਾਈਮ ਹੈਗਾ, ਆਪਾਂ ਵਧੀਆ ਖੇਤ ਤਿਆਰ ਕਰ ਸਕਦੇ ਹਾਂ।
ਤੇ ਸਰ, ਅਗਰ ਗੱਲ ਕਰੀਏ ਤੁਹਾਡੇ ਵਿਭਾਗ ਦੀ, ਤਾਂ ਕਿਸ ਤਰ੍ਹਾਂ ਵਿਜ਼ਿਟ ਕੀਤਾ ਜਾਂਦਾ ਬਾਗਬਾਨੀ ਨੂੰ ਚੈੱਕ ਕਰਨ ਵਾਸਤੇ ਜਾਂ ਮਿੱਟੀ ਨੂੰ ਟੈਸਟਿੰਗ ਵਾਸਤੇ? ਅਗਰ ਜ਼ਿਮੀਂਦਾਰ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਜਾਂ ਤੁਹਾਡੇ ਵੱਲੋਂ ਕੋਈ ਕੈਂਪੇਨ ਕੀਤੀ ਜਾਂਦੀ ਹੈ ਪਿੰਡਾਂ ਦੇ ਵਿੱਚ?
ਹਾਂਜੀ, ਬਿਲਕੁਲ। ਸਾਡੇ ਡਿਪਾਰਟਮੈਂਟ ਦੀ ਐਕਸਟੈਂਸ਼ਨ ਐਕਟੀਵਿਟੀਜ਼ ਕਾਫੀ ਪੀਕ 'ਤੇ ਨੇ ਇਸ ਟਾਈਮ। ਅਤੇ ਜੇ ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਸਾਡੇ ਬਲਾਕ ਦੇ ਦਫ਼ਤਰ ਨੇ ਫੀਲਡ ਲੈਵਲ 'ਤੇ, ਜਿਹਦੇ ਵਿੱਚ ਬਲਾਕ ਖੇਤੀਬਾੜੀ ਅਫਸਰ ਇੰਚਾਰਜ ਹੁੰਦੇ ਨੇ, ਫਿਰ ਖੇਤੀਬਾੜੀ ਵਿਕਾਸ ਅਫਸਰ ਹੁੰਦੇ ਨੇ ਅਤੇ ਖੇਤੀਬਾੜੀ ਸਬ ਇੰਸਪੈਕਟਰ ਹੁੰਦੇ ਨੇ, ਜਿਹੜੇ ਫੀਲਡ ਲੈਵਲ 'ਤੇ ਅਵੇਲੇਬਲ ਹੁੰਦੇ ਨੇ। ਅਤੇ ਇਹਨਾਂ ਦੇ ਆਪਾਂ ਸਹਾਇਤਾ ਨਾਲ ਜੋ ਵੀ ਸਾਨੂੰ ਲੋੜ ਆ ਖੇਤੀਬਾੜੀ ਰਿਲੇਟਡ, ਆਪਾਂ ਆਪਣੇ ਨੇੜਲੇ, ਮਤਲਬ ਜਿੱਦਾਂ ਹੁਸ਼ਿਆਰਪੁਰ ਦੀ ਮੈਂ ਗੱਲ ਕਰਾਂ, ਹੁਸ਼ਿਆਰਪੁਰ ਦੇ ਵਿੱਚ ਟੋਟਲ 10 ਬਲਾਕ ਨੇ ਖੇਤੀਬਾੜੀ ਦੇ ਅਤੇ ਸਾਡੇ ਫੀਲਡ ਲੈਵਲ 'ਤੇ 10 ਦਫ਼ਤਰ ਨੇ। ਅਤੇ ਇਹ 10 ਦਫ਼ਤਰਾਂ ਦੇ ਵਿੱਚ ਸਾਰੇ ਆਪਣੇ ਖੇਤੀਬਾੜੀ ਅਫਸਰ ਸਾਹਿਬਾਨ ਸਾਰੇ ਬੈਠੇ ਹੋਣਗੇ ਅਤੇ ਫਾਰਮਰਾਂ ਨੂੰ ਕਿਸੇ ਨੂੰ ਨੀਡ ਆ, ਕਿਸੇ ਜ਼ਰੂਰਤ ਆ, ਉੱਥੇ ਜਾ ਕੇ ਵਿਜ਼ਿਟ ਕਰ ਸਕਦੇ ਨੇ। ਆਹ ਸਾਡਾ ਜਿਹੜਾ ਹੁਸ਼ਿਆਰਪੁਰ ਦਾ ਹੈੱਡ ਆਫਿਸ ਆ, ਇਹ ਖੇਤੀ ਭਵਨ ਨੇ, ਇੱਥੇ ਸਾਡੇ ਮੁੱਖ ਖੇਤੀਬਾੜੀ ਅਫਸਰ ਬੈਠਣਗੇ ਅਤੇ ਬਾਕੀ ਹੋਰ ਅਲੱਗ ਅਲੱਗ ਵਿੰਗਸ ਦੇ, ਇੰਜੀਨੀਅਰਿੰਗ ਵਿੰਗ ਹੋ ਗਿਆ, ਜਿੱਦਾਂ ਸਾਡਾ ਵਿੰਗ ਹੋ ਗਿਆ, ਐਨਫੋਰਸਮੈਂਟ ਵਿੰਗ, ਫਰਟੀਲਾਈਜ਼ਰ ਨੂੰ ਡੀਲ ਕਰਦੇ ਹਾਂ ਅਸੀਂ, ਅਤੇ ਉਹ ਉਵੇਂ ਦੇ ਵਿੰਗਸ ਜਿਹੜੇ ਆ ਉਹ ਇੱਥੇ ਸਟੈਬਲਿਸ਼ ਹੁੰਦੇ ਆ ਅਤੇ ਫਾਰਮਰਸ ਨੂੰ ਜੋ ਵੀ ਸਾਨੂੰ ਲੋੜੀਂਦੀ ਸਹਾਇਤਾ ਉਹ ਪ੍ਰੋਵਾਈਡ ਕਰਦੇ ਆ।
ਜੀ, ਸੋ ਇਹ ਸਨ ਖੇਤੀਬਾੜੀ ਵਿਭਾਗ ਅਫਸਰ ਡਾਕਟਰ ਜਤਿਨ ਵਸ਼ਿਸ਼ਟ ਜੀ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਜਾਣਕਾਰੀ ਦਿੱਤੀ ਹੈ ਅਤੇ ਅਪੀਲ ਕੀਤੀ ਹੈ ਕਿਸਾਨ ਭਰਾਵਾਂ ਨੂੰ ਕਿ ਮਿੱਟੀ ਦੀ ਸਾਲ ਦੇ ਵਿੱਚ ਇੱਕ ਵਾਰ ਟੈਸਟਿੰਗ ਜ਼ਰੂਰ ਕਰਵਾਈ ਜਾਵੇ, ਤਾਂ ਜੋ ਉਸ ਹਿਸਾਬ ਦੇ ਨਾਲ ਹੀ ਉਹਨਾਂ ਨੂੰ ਖਾਦਾਂ ਜਿਹੜੀਆਂ ਪਾਈਆਂ ਜਾਣ ਅਤੇ ਜਿਹੜੀਆਂ ਫਸਲਾਂ ਨੇ ਉਹਨਾਂ ਦਾ ਝਾੜ ਵਧੀਆ ਨਿਕਲ ਸਕੇ ਅਤੇ ਵਧੀਆ ਕਿਸਾਨ ਭਰਾਵਾਂ ਨੂੰ ਆਮਦਨ ਜਿਹੜੀ ਹੈ ਉਹ ਹੋ ਸਕੇ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਵਿਸ਼ੇਸ਼ ਰਿਪੋਰਟ।